ਤੇ ਸਾਰੇ ਸੰਸਾਰ ਨੂੰ ਜਿੱਤ ਲਵੇ। ਇੰਨਾ ਸਭ ਕੁਝ ਹੋਣ ਦੇ ਬਾਵਜੂਦ ਜੇ ਉਹਦੇ ਜੀਵਨ ਦੇ ਵਿੱਚ ਵਾਹਿਗੁਰੂ ਪਰਮੇਸ਼ਰ ਦਾ ਨਾਮ ਨਹੀਂ, ਤੇ ਪਾਤਸ਼ਾਹ ਕਹਿੰਦੇ ਸੱਚ ਜਾਣਿਓ, ਇਹੋ ਜਿਹਾ ਮਨੁੱਖ ਪਰਮੇਸ਼ਰ ਜੀ ਦੇ ਨਾਮ ਤੋਂ ਬਗੈਰ ਜੰਗਲਾਂ ਦੇ ਵਿੱਚ ਹੀ ਫਿਰ ਰਿਹਾ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਵਿੱਤਰ ਬਚਨ ਅਸੀਂ ਸਰਵਣ ਕਰਦੇ ਹਾਂ ਤੇ ਸਾਹਿਬ ਜੀ ਆਖਣ ਲੱਗੇ, ਜੇ ਜੁਗ ਚਾਰੇ ਆਰਜਾ, ਜੇ ਚਾਰ ਜੁਗਾਂ ਦੀ ਜ਼ਿੰਦਗੀ ਹੋ ਜਾਵੇ। ਫਿਰ ਸਾਹਿਬ ਜੀ ਕਹਿੰਦੇ ਚਾਰ ਯੁੱਗ ਛੱਡੋ, ਹੋਰ ਦਸੂਣੀ ਹੋਏ, ਟੈਨ ਟਾਈਮਸ, ਦਸ ਗੁਣਾ ਹੋਰ ਜ਼ਿਆਦਾ ਵੱਧ ਜਾਵੇ, ਤੇ ਫਿਰ ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚੱਲੈ ਸਭ ਕੋਈ। ਨੌਵਾਂ ਖੰਡਾਂ ਦੇ ਵਿੱਚ ਹਰ ਕੋਈ ਮਨੁੱਖ ਉਹਦਾ ਹਾਮੀ ਹੋਵੇ, ਹਰ ਕੋਈ ਮਨੁੱਖ ਉਹਦੇ ਨਾਲ ਚੱਲਣ ਵਾਲਾ ਹੋਵੇ। ਘਰ ਦੇ ਵਿੱਚ ਪੰਜ ਜੀ ਹੁੰਦੇ ਨੇ ਤੇ ਪੰਜਾਂ ਦੀ ਆਪਸ ਵਿੱਚ ਨਹੀਂ ਬਣਦੀ। ਸਾਹਿਬ ਜੀ ਕਹਿੰਦੇ ਇਹੋ ਜਿਹਾ ਬੰਦਾ ਜਿਹਨੂੰ ਸੰਸਾਰ ਦੇ ਵਿੱਚ ਕੋਈ ਹੇਟ ਹੀ ਨਾ ਕਰਦਾ ਹੋਵੇ, a man with zero haters, ਸਾਰੇ ਮਨੁੱਖ ਉਹਦੀ ਆਗਿਆ ਤਾਬਿਆ ਚੱਲਦੇ ਹੋਣ, ਜੋ ਉਹ ਮਨੁੱਖ ਕਹਿ ਦੇਵੇ ਉਹਦੇ ਮੁਖ ਦਾ ਨਿਕਲਿਆ ਹੋਇਆ ਬੋਲ ਪੱਥਰ ਤੇ ਲੀਕ ਬਣ ਜਾਵੇ। ਚੰਗਾ ਨਾਉ ਰਖਾਏ ਕੈ, ਸੰਸਾਰ ਦੇ ਵਿੱਚ ਬੜਾ ਵੱਡਾ ਨਾਮ ਹੋਵੇ, ਬੜੀ ਰਿਨਾਊਂਡ ਪਰਸਨੈਲਿਟੀ ਹੋਵੇ, ਜਸ ਕੀਰਤ ਜਗ ਲੇ, ਸੰਸਾਰ ਦੇ ਵਿੱਚੋਂ ਜੇ ਉਹਨੂੰ ਕੁਝ ਮਿਲਦਾ ਹੋਵੇ ਤੇ ਸਿਰਫ ਜਸ ਹੀ ਮਿਲਦਾ ਹੋਵੇ। ਜੇ ਕੋਈ ਮਨੁੱਖ ਉਹਦੇ ਬਾਰੇ ਗੱਲ ਕਰੇ ਤੇ ਅਸ਼ ਅਸ਼ ਕਰ ਉੱਠੇ। ਪਾਤਸ਼ਾਹ ਕਹਿੰਦੇ ਇਹੋ ਜਿਹਾ ਕਾਈਂਡ ਪਰਸਨ ਹੋਵੇ, ਐਸਾ ਸ਼ੁਭ ਗੁਣਾਂ ਦੇ ਨਾਲ ਭਰਿਆ ਮਨੁੱਖ ਹੋਵੇ, ਪਰ ਜੇਕਰ ਉਹਦੇ ਜੀਵਨ ਦੇ ਵਿੱਚ ਸਪਿਰਚੁਅਲਿਟੀ ਨਹੀਂ। Being kind is the different thing and being spiritual is different thing. ਇੱਕ ਹੈ ਅਧਿਆਤਮਿਕ ਹੋਣਾ ਤੇ ਇੱਕ ਹੈ ਚੰਗਾ ਹੋਣਾ। ਚੰਗਾ ਹੋਣਾ ਸਪਿਰਚੁਅਲਿਟੀ ਦਾ ਗਰਾਊਂਡ ਹੈ। ਜਿਹੜਾ ਬੰਦਾ ਚੰਗਾ ਹੈ ਉਹ ਸਪਿਰਚੁਅਲ ਛੇਤੀ ਹੋ ਸਕਦਾ ਹੈ, ਪਰ ਸਿਰਫ ਚੰਗਿਆਈ ਹੀ ਅਧਿਆਤਮਿਕਤਾ ਨਹੀਂ ਹੋਇਆ ਕਰਦੀ। ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ, ਪਰ ਸਾਹਿਬ ਜੀ ਕਹਿੰਦੇ ਜੇ ਤਿਸ ਨਦਰ ਨਾ ਆਵਈ ਤਾਂ ਵਾਤ ਨਾ ਪੁੱਛੈ ਕਿ ਜੇ ਵਾਹਿਗੁਰੂ ਪਰਮੇਸ਼ਰ ਦੀ ਨਜ਼ਰ ਅੰਦਰ ਨਹੀਂ, ਜੇ ਪਰਮੇਸ਼ਰ ਦੀ ਨਿਗਾਹ ਹੇਠ ਨਹੀਂ, ਜੇ ਸੋਹਣੇ ਰੱਬ ਨੂੰ ਕਦੀ ਨਹੀਂ ਜਪਿਆ, ਜੇ ਜ਼ੁਬਾਨੋਂ ਨਹੀਂ ਆਖਿਆ ਸਤਨਾਮ ਸ੍ਰੀ ਵਾਹਿਗੁਰੂ, ਤੇ ਸਾਹਿਬ ਜੀ ਕਹਿੰਦੇ ਉਸ ਮਨੁੱਖ ਦਾ ਕੌਡੀ ਮੁੱਲ ਨਹੀਂ। ਫਿਰ ਇੱਕ ਸ਼ਾਸਤਰਕਾਰ ਨੇ ਬੜੇ ਕਮਾਲ ਦੇ ਬੋਲ ਆਖੇ। ਉਹ ਕਹਿੰਦਾ, ਜਿਨ ਕੇ ਰਥ ਨੇਮ ਦਰਾਰਨ ਤੇ ਸਤ ਸਾਗਰ ਹੈ ਅਬ ਲੋ ਜਗ ਮਾਹੀ, ਜਿਨ ਚਾਪਨ ਗੋਸ਼ਨ ਕੇ ਬਲ ਤੇ ਸਭ ਸੈਲ ਬਟੋਰ ਤਰੇ ਧਰ ਮਾਹੀ।
ਸੁਰ ਰਾਜ ਡਰੇ ਜਿਨ ਕੇ ਡਰ ਤੇ, ਜਮ ਰਾਜ ਜਿਤੇ ਜਿਹ ਨੇ ਜਗ ਮਾਹੀ। ਮਨ ਤੇ ਜਗ ਭੀਤਰ ਨਾਹਿ ਰਹੇ, ਅਬ ਔਰ ਰਹੇ ਕਹੋ ਕੋ ਜਗ ਮਾਹੀ। ਕਹਿੰਦੇ ਇਹੋ ਜਿਹੇ ਮਨੁੱਖ ਜਦੋਂ ਆਪਣੇ ਰਥ ਉੱਤੇ ਸਵਾਰ ਹੁੰਦੇ ਸਨ, ਉਹਨਾਂ ਰਥਾਂ ਦੇ ਪਹੀਏ ਇੰਨੇ ਪੁਰਜ਼ੋਰ ਸਨ, ਧਰਤੀ ਉੱਤੇ ਚਲਦੇ ਧਰਤੀ ਉੱਤੇ ਤਰੇੜਾਂ ਪੈ ਜਾਂਦੀਆਂ ਤੇ ਸਮੁੰਦਰ ਬਣ ਜਾਂਦੇ। ਜਿਨ੍ਹਾਂ ਦੀਆਂ ਬਾਹਾਂ ਵਿੱਚ ਇੰਨਾ ਜ਼ੋਰ, ਕਮਾਨ ਦੇ ਚਿੱਲੇ ਉੱਤੇ ਚਾੜ੍ਹ ਕੇ ਤੀਰ ਚਲਾਉਂਦੇ, ਵੱਡੇ ਵੱਡੇ ਪਹਾੜਾਂ ਨੂੰ ਮਿੱਟੀ ਬਣਾ ਦਿੰਦੇ। ਜਿਨ੍ਹਾਂ ਤੋਂ ਇੰਦਰ ਵਰਗੇ ਡਰਦੇ ਰਹੇ, ਥਰੀਅਰ ਥਰੀਅਰ ਕੰਬਦੇ ਰਹੇ, ਇੰਦਰ ਜਿਹਾ ਯੋਧਾ ਮੈਥੋਂ ਭੱਜਿਆ, ਕੌਣ ਵਿਚਾਰੀ ਦੁਰਗਾ ਜਿਨ ਰਣ ਸੱਜਿਆ, ਜਿਨ੍ਹਾਂ ਤੋਂ ਇੰਦਰ ਵਰਗੇ ਡਰਦੇ ਰਹੇ। ਜਮਰਾਜ ਜਿਤੇ ਜਿਹਨੇ ਜਗ ਮਾਹੀ, ਜਿਨ੍ਹਾਂ ਨੇ ਆਖਿਆ ਜਾਂਦਾ ਹੈ ਕਾਲ ਨੂੰ ਪਾਵੇ ਨਾਲ ਬੰਨ੍ਹ ਲਿਆ। ਵਾਹਿਗੁਰੂ ਪਰਮੇਸ਼ਰ ਤੋਂ ਬਗੈਰ ਸਾਹਿਬ ਜੀ ਕਹਿੰਦੇ ਅੱਜ ਸੰਸਾਰ ਵਿੱਚੋਂ ਚਲੇ ਗਏ, ਉਹਨਾਂ ਦਾ ਕੋਈ ਨਾਮ ਲੈਣ ਵਾਲਾ ਨਹੀਂ। ਦੱਸੋ ਕੀ ਖੱਟਿਆ ਉਹਨਾਂ ਨੇ। ਤੇ ਫਿਰ ਇੱਕ ਹੋਰ ਬੋਲ ਉਹਨਾਂ ਆਖਿਆ, ਉਹ ਆਖਣ ਲੱਗੇ ਜਿਨ੍ਹਾਂ ਨੇ ਕਦੀ ਸੋਨੇ ਦੇ ਭਾਂਡਿਆਂ ਵਿੱਚ ਕੋਟਕ ਬਿੰਜਨ ਹਾਟਕ ਬਾਸਨ, ਜਿਨ੍ਹਾਂ ਨੇ ਸੋਨੇ ਦੇ ਭਾਂਡਿਆਂ ਦੇ ਵਿੱਚ ਭੋਜਨ ਪ੍ਰਸ਼ਾਦਾ ਛਕਿਆ, ਜਿਹਨੇ ਸੰਸਾਰ ਦੇ ਵਿੱਚ ਸਾਰਿਆਂ ਨੂੰ ਜਿੱਤ ਲਿਆ। ਔਰਨ ਛਤਰ ਉਤਾਰ ਭਲੀ ਬਿਦ, ਆਪਨ ਸੀਸ ਸੋ ਛਤਰ ਸੁਹਾਤੇ। ਕਹਿੰਦੇ ਸੰਸਾਰ ਦੇ ਵਿੱਚ ਹੋਰ ਜਿੰਨੇ ਛਤਰਪਤੀ ਰਾਜਾ ਸਨ, ਸਾਰਿਆਂ ਦੇ ਛਤਰ ਲਾਹ ਲਏ, ਆਪਣੇ ਸੀਸ ਉੱਤੇ ਚਲਾ ਲਏ। ਔਰਨ ਛਤਰ ਉਤਾਰ ਭਲੀ ਬਿਦ, ਆਪਨ ਸੀਸ ਸੋ ਛਤਰ ਫਿਰਾਤੇ। ਯੋ ਬਿਦ ਆਹੇ ਤੁ ਭਏ ਤੋ ਕਹਾਂ, ਜੋ ਜਾਨਕੀ ਨਾਥ ਕੇ ਰੰਗ ਨ ਰਾਤੇ। ਕਹਿੰਦੇ ਇਹ ਕੁਝ ਕਰ ਲਿਆ ਤੇ ਫਿਰ ਕੀ ਹੋ ਗਿਆ ਜੇ ਵਾਹਿਗੁਰੂ ਪਰਮੇਸ਼ਰ ਦਾ ਨਾਮ ਨਾ ਲਿਆ, ਕੁਝ ਵੀ ਨਹੀਂ। ਫਿਰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਕਹਿੰਦੇ, ਪਾਤਸ਼ਾਹ ਕਹਿੰਦੇ, ਮਾਤੇ ਮਤੰਗ ਜਰੇ ਜਰ ਸੰਗ, ਅਨੂਪ ਉਤੰਗ ਸੁਰੰਗ ਸਵਾਰੇ, ਕੋਟ ਤੁਰੰਗ ਕੁਰੰਗ ਸੇ ਕੂਦਤ। ਪਾਤਸ਼ਾਹ ਕਹਿੰਦੇ ਇਹੋ ਜਿਹਾ ਰਾਜ ਭਾਗ ਕਿਸੇ ਦਾ ਹੋਵੇ, ਹਾਥੀ ਸਜਾਏ ਹੋਣ ਸੋਨੇ ਤੇ ਚਾਂਦੀਆਂ ਦੇ ਨਾਲ, ਮਾਤੇ ਮਤੰਗ ਜਰੇ ਜਰ ਸੰਗ ਸਜਾਏ ਹੋਣ, ਜੜੇ ਹੋਣ ਮੋਤੀ ਹੀਰੇ ਤੇ ਸੋਨੇ ਉਹਦੀਆਂ ਬਾਰੀਆਂ ਉੱਤੇ, ਫਿਰ ਉਸ ਤੋਂ ਬਾਅਦ ਘੋੜੇ ਹੋਣ ਜਿਹੜੇ ਹਿਰਨਾਂ ਵਾਂਗ ਛਾਲਾਂ ਮਾਰਦੇ ਹੋਣ। ਕੋਟ ਤੁ ਤੁਰੰਗ ਕੋਟ ਤੁਰੰਗ ਕੁਰੰਗ ਸੇ ਕੂਦਤ, ਪੌਨ ਕੇ ਗੌਨ ਕੋ ਜਾਤ ਨਿਵਾਰੇ। ਪਾਤਸ਼ਾਹ ਕਹਿੰਦੇ ਇੰਨੀ ਤੇਜ਼ ਰਫ਼ਤਾਰ ਦੇ ਨਾਲ ਭੱਜਦੇ ਹੋਣ, ਹਵਾ ਨਾਲ ਮਸ਼ਕਰੀਆਂ ਤੇ ਮਖੌਲ ਕਰਦੇ ਹੋਣ, ਇਸ ਤਰ੍ਹਾਂ ਦਾ ਰਾਜ ਭਾਗ ਵੀ ਹੋਵੇ। ਜੀਤ ਫਿਰੈ ਸਭ ਦੇਸ਼ ਦਸਾਨ ਕੋ ਬਾਜਤ ਢੋਲ ਮ੍ਰਿਦੰਗ ਨਗਾਰੇ, ਗੂੰਜਤ ਗੂੜ ਗਜਾਨ ਕੇ ਸੁੰਦਰ ਹਿੰਸਤ ਹੀ ਹੈ ਰਾਜ ਹਜ਼ਾਰੇ। ਭੂਤ ਭਵਿਖ ਭਵਾਨ ਕੇ ਭੂਪਤ ਕੌਣ ਗਨੈ ਨਹੀਂ ਜਾਤ ਵਿਚਾਰੇ। ਸ੍ਰੀ ਪਤ ਸ੍ਰੀ ਭਗਵਾਨ ਭਜੇ ਬਿਨੰਤ ਕੋ ਅੰਤ ਕੇ ਧਾਮ ਸਿਧਾਰੇ। ਸਾਹਿਬ ਜੀ ਕਹਿੰਦੇ ਜੀਵਨ ਵਿੱਚ ਕੀ ਖੱਟਿਆ। ਫਿਰ ਸਤਿਗੁਰਾਂ ਜੀ ਨੇ ਦੋ ਪਰਸਨੈਲਿਟੀਜ਼ ਨੂੰ ਆਹਮੋ ਸਾਹਮਣੇ ਪੈਰਲਲ ਖੜਾ ਕੀਤਾ। ਇੱਕ ਪਾਸੇ ਉਹ ਜਿਨ੍ਹਾਂ ਦੇ ਕੋਲ ਸਭ ਕੁਝ ਹੈ, ਇੱਕ ਪਾਸੇ ਉਹ ਜਿਨ੍ਹਾਂ ਦੇ ਕੋਲ ਕੁਝ ਨਹੀਂ। ਸੁੰਦਰ ਸੇਜ ਅਨੇਕ ਸੁਖ ਰਸ ਭੋਗਣ ਪੂਰੇ। ਜਿਨ੍ਹਾਂ ਦੇ ਕੋਲ ਸੋਹਣੀਆਂ ਸੇਜਾਂ ਸਨ, ਬੜੇ ਬੜੇ ਸੁੱਖ ਸਨ। ਸੁੰਦਰ ਸੇਜ ਅਨੇਕ ਸੁਖ ਰਸ ਭੋਗਣ ਪੂਰੇ। ਫਿਰ ਉਸ ਤੋਂ ਬਾਅਦ ਮਨ ਇੱਛੇ ਸੁਖ ਮਾਣਦਾ ਕਿਛ ਨਾਹਿ ਵਿਸੂਰੇ। ਮਨ ਭਾਉਂਦੇ, ਮਨ ਇੱਛੇ ਇੱਛਤ ਪਦਾਰਥ ਉਹਦੇ ਕੋਲ ਹੋਣ, ਸਭ ਕੁਝ ਹੋਵੇ, ਪਰ ਜੇ ਵਾਹਿਗੁਰੂ ਪਰਮੇਸ਼ਰ ਦਾ ਨਾਮ ਨਹੀਂ, ਸੋ ਪ੍ਰਭ ਚਿਤ ਨ ਆਵਈ ਬਿਸ਼ਟਾ ਕੇ ਕੀੜੇ। ਗੁਰਦੇਵ ਕਹਿੰਦੇ ਉਹ ਮਨੁੱਖ ਵਿਸ਼ਟਾ ਦਾ ਕੀੜਾ ਹੈ। ਦੂਜੇ ਪਾਸੇ ਕਿਸੇ ਮਨੁੱਖ ਕੋਲ ਕੁਝ ਵੀ ਨਾ ਹੋਵੇ, ਬਸਤਾ ਟੂਟੀ ਝੌਂਪੜੀ ਚੀਰ ਸਭ ਛਿੰਨਾ, ਜਾਤ ਨ ਪਾਤ ਨ ਆਦਰੋ ਉਦਿਆਨ ਪ੍ਰਮਿੰਨਾ, ਮਿੱਤਰ ਨ ਇਠ ਧਨ ਰੂਪਹੀਣ ਕਿਛ ਸਾਕ ਨ ਸੰਨਾ, ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਵਾਹਿਗੁਰੂ ਪਰਮੇਸ਼ਰ ਦਾ ਨਾਮ ਹੈ ਤੇ ਸਾਹਿਬ ਜੀ ਕਹਿੰਦੇ ਸੰਸਾਰ ਦਾ ਰਾਜਾ ਹੈ। ਜਿਸ ਨਾਮ ਹਿਰਦੈ ਸੋਈ ਵੱਡ ਰਾਜਾ। ਉਹ ਸੰਸਾਰ ਦੇ ਰਾਜੇ ਹੋ ਗਏ ਜਿਨ੍ਹਾਂ ਦੇ ਕੋਲ ਵਾਹਿਗੁਰੂ ਪਰਮੇਸ਼ਰ ਦਾ ਨਾਮ, ਤੇ ਜਿਨ੍ਹਾਂ ਕੋਲ ਨਾਮ ਨਹੀਂ, ਪਰਮੇਸ਼ਰ ਨੂੰ ਭੁਲਾ ਕੇ ਨਾਨਕ ਤੇ ਪ੍ਰਾਣੀ ਉਦਿਆਨ ਭਰਮਣੈ। ਪਾਤਸ਼ਾਹ ਕਹਿੰਦੇ ਉਹ ਜੰਗਲਾਂ ਦੇ ਵਿੱਚ ਹੀ ਫਿਰ ਰਹੇ ਨੇ। ਉਹਨਾਂ ਨੇ ਸੰਸਾਰ ਵਿੱਚ ਆਣ ਕੁਝ ਖੱਟਿਆ ਹੀ ਨਹੀਂ। ਫਿਰ ਸਤਿਗੁਰਾਂ ਜੀ ਨੇ ਹੁਣ ਇੱਕ ਇਹੋ ਜਿਹੀ ਪਰਸਨੈਲਿਟੀ ਦੱਸੀ ਜਿਹਦੇ ਵਿੱਚ ਪੰਜ ਇਹੋ ਜਿਹੇ ਗੁਣ ਹੋਣ ਜਿਹੜੇ ਤੁਸੀਂ ਝਾਤੀ ਮਾਰ ਕੇ ਵੇਖ ਲਿਓ, ਤੁਹਾਨੂੰ ਕੋਈ ਵੀ ਇਹੋ ਜਿਹਾ ਮਨੁੱਖ ਨਹੀਂ ਲੱਭੇਗਾ ਜਿਹਦੇ ਕੋਲੇ ਪੰਜੇ ਗੁਣ ਹੋਣਗੇ। ਗੁਰਦੇਵ ਕਹਿੰਦੇ ਅਤ ਸੁੰਦਰ ਕੁਲੀਨ ਚਤੁਰ ਮੁਖ ਗਿਆਨੀ ਧਨਵੰਤ, ਕਹਿੰਦੇ ਇੱਕ ਤੇ ਹੋਵੇ ਅੱਤ ਦਾ ਸੁੰਦਰ, ਐਸਾ ਸੁੰਦਰ ਹੋਵੇ ਜਿਹੜਾ ਨੇਤਰ, ਜਿਹੜੀ ਅੱਖ ਉਸ ਸਰੂਪ ਵੱਲ ਵੇਖੇ ਉਹ ਵੇਖਦੀ ਰਹਿ ਜਾਵੇ। ਅਤ ਸੁੰਦਰ ਕੁਲੀਨ, ਵੱਡੀ ਕੁੱਲ ਦਾ ਹੋਵੇ, ਚਤੁਰ ਬੜਾ ਸਿਆਣਾ, ਬੜਾ ਚਲਾਕ ਹੋਵੇ। ਫਿਰ ਮੁਖ ਗਿਆਨੀ, ਇੱਕ ਹੁੰਦਾ ਹੈ ਗਿਆਨੀ, ਗਿਆਨੀ ਹੈ ਗਿਆਨਵਾਨ, ਜਿਹਦੇ ਕੋਲ ਕੋਈ ਨੌਲੇਜ ਹੈ, ਪਰ ਮੁੱਖ ਗਿਆਨੀ ਹੈ ਜਿਹੜਾ ਉਸ ਗਿਆਨ ਨੂੰ ਡਿਲੀਵਰ ਕਰਨਾ ਜਾਣਦਾ ਹੋਵੇ, ਜਿਹੜਾ ਗੁੱਡ ਸਪੀਕਰ ਹੋਵੇ, ਜਿਹੜਾ ਸਭਾ ਦੇ ਵਿੱਚ ਆਪਣੀ ਵਿੱਦਿਆ ਦਾ ਪ੍ਰਦਰਸ਼ਨ ਕਰਨਾ ਜਾਣਦਾ ਹੋਵੇ, ਉਹ ਹੈ ਮੁੱਖ ਗਿਆਨੀ। ਤੇ ਪੰਜਵਾਂ ਸਾਹਿਬ ਜੀ ਕਹਿੰਦੇ ਧਨਵੰਤ, ਪੰਜਵਾਂ ਹੈ ਧਨਵਾਨ। ਇਹ ਪੰਜੇ ਚੀਜ਼ਾਂ ਇਕੱਠੀਆਂ ਨਹੀਂ ਜੇ ਮਿਲਦੀਆਂ। ਇੱਕ ਵਜੀਦਾ ਹੋਇਆ, ਉਹਨੇ ਬੜੇ ਸੋਹਣੇ ਦੋਹੇ ਲਿਖੇ ਤੇ ਉਹ ਕਹਿੰਦਾ ਸੰਸਾਰ ਦੇ ਵਿੱਚ ਮੈਂ ਅਜਬ ਖੇਡ ਵੇਖੀ, ਜਿਹੜਾ ਹੁਨਰ ਹੈ ਉਹ ਸੜਕਾਂ ਤੇ ਤਮਾਸ਼ੇ ਪਿਆ ਕਰਦਾ ਹੈ ਤੇ ਜਿਹੜੇ ਭਾਗ ਨੇ ਉਹ ਮਹਿਲਾਂ ਦੇ ਵਿੱਚ ਰਾਜ ਕਰ ਰਹੇ ਨੇ। ਮੂਰਖ ਦੀ ਅਸਵਾਰੀ ਹਾਥੀ ਘੋੜਿਆਂ, ਪੰਡਤ ਪੈਰ ਪਿਆਦੇ ਪਾਟੇ ਜੋੜਿਆਂ। ਕਹਿੰਦੇ ਮੈਂ ਵੇਖੇ ਬੜੇ ਬੜੇ ਵਿਦਵਾਨ ਜਿਨ੍ਹਾਂ ਦੇ ਪੈਰ ਪਾਟੇ ਸਨ, ਜਿਨ੍ਹਾਂ ਦੇ ਕੋਲ ਪੈਰਾਂ ਵਿੱਚ ਪਾਉਣ ਵਾਸਤੇ ਜੋੜਾ ਨਹੀਂ ਸੀ, ਤੇ ਮੈਂ ਵੇਖੇ ਬੜੇ ਬੜੇ ਮੂਰਖ, ਜਿੰਨੇ ਸ਼ਿਖਰ ਦੇ ਮੂਰਖ ਸਨ ਉਹਨੇ ਚੋਟੀ ਦੇ ਹਾਥੀ ਉੱਤੇ, ਉਹਨੇ ਸ਼ਿਖਰ ਦੇ ਘੋੜੇ ਉੱਤੇ ਚੜ੍ਹਦੇ ਸਨ। ਸੋ ਇਸ ਕਰਕੇ ਅਨੇਕਾਂ ਪ੍ਰਕਾਰ ਦੇ ਲੋਕ। ਤੇ ਸਾਹਿਬ ਕਹਿੰਦੇ ਧਨਵਾਨ ਹੋਵੇ, ਵਿਦਵਾਨ ਹੋਵੇ, ਰੂਪਵਾਨ ਹੋਵੇ, ਕੁਲਵਾਨ ਹੋਵੇ, ਬੁੱਧੀਵਾਨ ਹੋਵੇ, ਪੰਜੇ ਗੁਣ ਜੇ ਕਿਸੇ ਕੋਲ ਹੋਣ, ਪਰ ਜੇ ਛੇਵਾਂ ਨਾ ਹੋਵੇ। ਮਹਾਰਾਜ ਛੇਵਾਂ ਕੀ? ਛੇਵਾਂ ਹੈ ਵਾਹਿਗੁਰੂ ਪਰਮੇਸ਼ਰ ਦੀ ਯਾਦ। ਜੇ ਪਰਮੇਸ਼ਰ ਦੀ ਯਾਦ ਕੋਲ ਨਹੀਂ, ਮਿਰਤਕ ਕਹੀਐ ਨਾਨਕਾ ਜਿਹ ਪ੍ਰੀਤ ਨਹੀਂ ਭਗਵੰਤ। ਜੇ ਵਾਹਿਗੁਰੂ ਪਰਮੇਸ਼ਰ ਦੀ ਪ੍ਰੀਤ ਨਹੀਂ, ਜਿਨ੍ਹਾਂ ਦੇ ਹਿਰਦੇ ਵਿੱਚ ਸੋਹਣੇ ਰੱਬ ਦੀ ਯਾਦ ਨਹੀਂ, ਭਗਤ ਜੀ ਕਹਿੰਦੇ ਉਹਨਾਂ ਦੇ ਦਿਲਾਂ ਨੂੰ ਦਿਲ ਨਾ ਆਖਿਓ ਜੇ। ਬਿਰਹਾ ਬਿਰਹਾ ਆਖੀਐ ਬਿਰਹਾ ਤੂੰ ਸੁਲਤਾਨ, ਫਰੀਦਾ ਜਿਤ ਤਨ ਬਿਰਹੁ ਨ ਉਪਜੈ ਸੋ ਤਨ ਜਾਣ ਮਸਾਣ।
ਉਹ ਦਿਲ ਕਾਹਦਾ, ਉਹ ਤੇ ਮਸਾਨ ਹੈ, ਸ਼ਮਸ਼ਾਨ ਹੈ, ਸਿਵੇ ਨੇ। ਸਿਵਿਆਂ ਵਿੱਚ ਮੁਰਦੇ ਸੜਦੇ ਨੇ, ਜਿਨ੍ਹਾਂ ਦੇ ਹਿਰਦਿਆਂ ਵਿੱਚ ਕਦੀ ਵਾਹਿਗੁਰੂ ਪਰਮੇਸ਼ਰ ਨੂੰ ਯਾਦ ਕਰਕੇ ਹੰਝੂ ਨਹੀਂ ਆਏ, ਜਿਹੜਾ ਕਦੀ ਪਰਮੇਸ਼ਰ ਦੇ ਇਸ਼ਕ ਵਿੱਚ ਝੂਮਿਆ ਨਹੀਂ, ਜਿਹਨੇ ਕਦੀ ਚੜ੍ਹਦਾ ਹੋਇਆ ਸੂਰਜ ਨਹੀਂ ਵੇਖਿਆ, ਜਿਹਨੇ ਕਦੀ ਪੂਰਨਮਾਸ਼ੀ ਦੇ ਚੰਨ ਨੂੰ ਨਹੀਂ ਨਿਹਾਰਿਆ, ਜਿਹਨੇ ਕਦੀ ਦਰਖਤਾਂ ਉੱਤੇ ਕਰੁੰਬਲਾਂ ਉਗਦੀਆਂ ਨਹੀਂ ਵੇਖੀਆਂ, ਜਿਹਨੇ ਕਦੀ ਪੱਤੇ ਝੜਦੇ ਨਹੀਂ ਵੇਖੇ। ਪਾਤਸ਼ਾਹ ਕਹਿੰਦੇ ਉਹ ਮਨੁੱਖ ਕਾਹਦਾ, ਉਹ ਪਸ਼ੂ ਹੀ ਹੈ। ਉਹਦਾ ਦਿਲ ਕਾਹਦਾ, ਸ਼ਮਸ਼ਾਨ ਤੇ ਸਿਵੇ ਹੀ ਨੇ। ਸੋ ਵਾਹਿਗੁਰੂ ਪਰਮੇਸ਼ਰ ਨੂੰ ਜਿੰਨਾ ਭੁਲਾ ਦਿੱਤਾ, ਗੁਰਦੇਵ ਨੂੰ ਕਹਿਣਾ ਪਿਆ ਉਹ ਜੰਗਲਾਂ ਦੇ ਵਿੱਚ ਹੀ ਫਿਰ ਰਹੇ ਨੇ। ਕੌਤਕ ਕੋਡ ਤਮਾਸਿਆ ਚੇਤ ਨ ਆਵਸ ਨਾਉ, ਨਾਨਕ ਕੋੜੀ ਨਰਕ ਬਰਾਬਰੇ ਉਜੜ ਸੋਈ ਥਾਉ। ਗੁਰੂ ਨਾਨਕ ਦੇਵ ਮਹਾਰਾਜ ਇੱਕ ਪਿੰਗਲੇ ਨੂੰ, ਕੋਹੜੀ ਨੂੰ ਵੇਖਿਆ ਜਿਹਦਾ ਨਾਮ ਨੂਰਾ ਹੈ। ਮੇਰੇ ਸਤਿਗੁਰੂ ਜੀ ਉਹਨੂੰ ਵੇਖਿਆ, ਤੜਫ ਰਿਹਾ ਹੈ। ਭਾਈ ਮਰਦਾਨਾ ਜੀ ਕਹਿੰਦੇ, ਮਹਾਰਾਜ ਇਹ ਕਿਉਂ ਤੜਫਦਾ ਹੈ, ਕੀ ਕਾਰਨ ਹੈ? ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਮਰਦਾਨਿਆ ਰਬਾਬ ਛੇੜ, ਕਾਈ ਗੱਲ ਕਰੀਏ ਖੁਦਾਏ ਦੀ, ਦੀਦਾਰ ਦੀ। ਪਰਮੇਸ਼ਰ ਦੇ ਚਰਨਾਂ ਨਾਲ ਸੁਰਤੀ ਜੁੜੀ। ਗੁਰੂ ਨਾਨਕ ਦੇਵ ਮਹਾਰਾਜ ਕਹਿਣ ਲੱਗੇ, ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਕੌਤਕ ਕੋਡ ਤਮਾਸਿਆ ਚਿਤ ਨ ਆਵਸ ਨਾਉ, ਨਾਨਕ ਕੋੜੀ ਨਰਕ ਬਰਾਬਰੇ ਉਜੜ ਸੋਈ ਥਾਉ। ਕਤਕ ਕਰਮ ਕਮਾਵਣੇ ਦੋਸ ਨ ਕਾਹੂ ਜੋਗ, ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ। ਖਸਮ ਵਿਸਾਰ ਕੀਏ ਰਸ ਭੋਗ, ਤਾ ਤਨ ਉਠ ਖਲੋਏ ਰੋਗ। ਮਨ ਦੇ ਕੋ ਮਿਲੈ ਸਜਾਏ, ਵੈਦ ਨ ਭੋਲੇ ਦਾਰੂ ਲਾਏ। ਨਾਨਕ ਕੋੜੀ ਨਰਕ ਬਰਾਬਰੇ ਉਜੜ ਸੋਈ ਥਾਉ। ਨਾਮ ਵਿਸਾਰ ਕਰੇ ਰਸ ਭੋਗ, ਸੁਖ ਸੁਪਨੇ ਨਹੀਂ ਤਨ ਮੈਂ ਰੋਗ। ਨਾਮ ਤਿਆਗ ਕਰੇ ਅਨ ਕਾਜ, ਬਿਨ ਸਜਾਏ ਝੂਠੇ ਸਭ ਪਾਜ।
ਨਾਮ ਸੰਗ ਮਨ ਪ੍ਰੀਤ ਨ ਲਾਵੈ, ਕੋਟ ਕਰਮ ਕਰਤੋ ਨਰਕ ਜਾਵੈ। ਨਾਨਕ ਕੋੜੀ ਨਰਕ ਬਰਾਬਰੇ, ਉਜੜ ਸੋਈ ਥਾਉ। ਪਾਤਸ਼ਾਹ ਕਹਿਣ ਲੱਗੇ।